ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਵਲੋਗ। ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖੋ। ਵਲੋਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਹੁਣ ਕੱਪੜੇ ਧੋਣੇ ਹੈਗੇ, ਮਸ਼ੀਨ 'ਚ ਕੱਪੜੇ ਪਾਏ ਹੋਏ ਨੇ, ਉਸ ਕੱਪੜੇ ਧੋਤੇ ਗਏ, ਬਸ ਸੁਕਾ ਕੇ ਪਾਉਣੇ ਹੈਗੇ। ਤੇ ਆਪਣੇ ਨਾਲ ਚਾਹ ਰੱਖੀ ਹੋਈ ਹੈ, ਆਪਾਂ ਚਾਹ 'ਚ ਦੁੱਧ ਪਾ ਲਈਏ ਪਹਿਲਾਂ। ਤਾਂ ਹਵਾ ਜੀ ਨਾਲ ਸੁੱਕ ਜਾਣਗੇ, ਦੋਰਾਂ ਛੇਤੀ ਸੁੱਕ ਜਾਂਦੀਆਂ ਨੇ। ਰੁੱਤ ਮਸ਼ੀਨ 'ਚ ਸੁਕਾਉਂਦੇ ਸੁਕਾਉਂਦੇ ਉਹਦੀ ਸੁੱਕ ਜਾਂਦੀਆਂ ਨੇ। ਮੀਂਹ ਨੇ ਕਰਤਾ ਜੀ ਬਹੁਤ ਬੁਰਾ ਹਾਲ। ਤੇ ਪਹਿਲਾਂ ਆਪਾਂ ਮੀਂਹ ਵਾਲੇ ਕੱਪੜੇ ਸਾਰੇ ਕੋਠੇ 'ਚ ਹੋ ਗਏ ਤੇ ਉਹ ਧੋ ਕੇ ਸੁੱਕਣੇ ਪਾਏ ਤੇ ਦੋ ਦਿਨਾਂ ਤੋਂ ਸੁਕਾ ਕੇ ਧਰੇ ਨੇ। ਅੱਜ ਪਾਉਣ ਵਾਲੇ ਕੱਪੜੇ ਸਵੇਰੇ ਧੋਤੇ ਨਹੀਂ ਗਏ ਹੈਗੇ, ਮਸ਼ੀਨ ਤਾਂ ਲਾਤੀ ਸੀ, ਸੁਕਾ ਕੇ ਪਾਏ ਨਹੀਂ ਗਏ ਹੈਗੇ ਤਾਰ ਤੇ। ਕੰਮ ਕੁੰਮ ਨਿਬੇੜ ਕੇ ਆਪਾਂ ਪਿੰਡ ਘੋਲ ਤੇ ਬਾਕੀ ਹਜੇ ਵੀ ਗੱਜੀ ਜਾਂਦਾ, ਹਜੇ ਕਿਹੜਾ ਹਟਦਾ ਗਾ। ਜਦੋਂ ਸਵੇਰੇ ਮੀਂਹ ਆ ਗਿਆ, ਡਰ ਲੱਗਣ ਲੱਗ ਗਿਆ, ਮੈਂ ਕਿਹਾ ਕਰਤਾ ਇਹਨੇ ਤਾਂ ਫੇਰ ਉਹੀ ਕੰਮ। ਮਸਾਂ ਮਾੜਾ ਜਿਹਾ ਲੋਟ ਆਇਆ। ਟੋਕੇ ਦਾ ਵੀ ਔਖਾ ਹੋਇਆ ਪਿਆ ਗਾ, ਆਹ ਉਹ 'ਚ ਕਰੰਟ ਆਉਂਦਾ ਸੀ ਮਸ਼ੀਨ 'ਚ, ਟੋਕਾ ਹੋਇਆ ਨਹੀਂ ਹੈਗਾ, ਦੋ ਦਿਨ ਹੋ ਗਏ। ਅੱਜ ਦੇਖਦੇ ਹਾਂ। ਚਲੋ ਜੀ, ਕੁਛ ਆਪਣੇ ਕੱਪੜੇ ਧੋ ਕੇ ਸੁੱਕਣੇ ਪਾਤੇ ਨੇ ਸੁਕਾ ਕੇ ਤੇ ਕੁਛ ਪਾਏ ਹੋਏ ਨੇ ਮਸ਼ੀਨ 'ਚ। ਆਪਾਂ ਪੀਂਦੇ ਹਾਂ ਜੀ ਚਾਹ। ਆਪਾਂ ਬਾਹਰੇ ਅੰਦਰ ਕਿੰਨੀ ਮਰਜ਼ੀ ਚਾਹ ਪੀ ਲਈਏ, ਪਰ ਘਰ ਦੀ ਚਾਹ ਬਿਨਾਂ ਕੋਈ ਉਹ ਨਹੀਂ ਹੁੰਦਾ ਹੈਗਾ, ਸਵਾਦ ਜਿਹਾ ਨਹੀਂ ਆਉਂਦਾ। ਐਂ ਹੁੰਦਾ ਵੀ ਜਿੰਨਾ ਚਿਰ ਘਰੇ ਜਾ ਕੇ ਚਾਹ ਨਾ ਪੀਏ। ਤੇ ਚਲੋ ਜੀ, ਇੱਕ ਹੈ ਨਾ ਭੈਣ ਨੇ ਕਮੈਂਟ ਕੀਤਾ ਸੀ, ਉਦੋਂ ਬਾਅਦ ਉਹ ਟਾਈਮ ਨਹੀਂ ਲੱਗਿਆ ਹੈਗਾ, ਬਸ ਹੈ ਨਾ ਮੀਂਹ ਪੈਣ ਲੱਗ ਗਏ, ਪਾਣੀ ਪੂਣੀ ਆ ਗਏ। ਤੇ ਉਹਨਾਂ ਨੇ ਪੁੱਛਿਆ ਸੀ ਵੀ ਹਰਕੀਤ ਨਾਲ ਕੀ ਰਿਸ਼ਤੇਦਾਰੀ ਆ। ਤੇ ਹਰਕੀਤ ਨਾਲ ਜੀ ਸਾਡੀ ਰਿਸ਼ਤੇਦਾਰੀ, ਜਿਹੜੀ ਹਰਕੀਤ ਦੀ ਸੱਸ ਹੈਗੀ ਉਹ ਸਾਡੀ ਭੂਆ ਹੈਗੀ, ਤੇ ਤਾਂ ਕਰਕੇ ਉਹਦੇ ਨਾਲ ਸਾਡੀ ਰਿਸ਼ਤੇਦਾਰੀ, ਉਹ ਸਾਡੀ ਭੂਆ ਦੀ ਨੂੰਹ ਹੋ ਗਈ। ਤੇ ਜਿਹੜੀ ਹਰਕੀਤ ਦੀ ਜਠਾਣੀ ਆ ਉਹ ਮੇਰੇ ਮਾਮੇ ਦੀ ਕੁੜੀ ਹੈਗੀ, ਉਹ ਮੇਰੀ ਭੈਣ ਹੈਗੀ। ਸਾਡੀ ਉਹਦੇ ਨਾਲ ਇਹ ਰਿਸ਼ਤੇਦਾਰੀ ਹੈ ਜੀ। ਤਾਂ ਕਰਕੇ ਪ੍ਰੀਤਪਾਲ ਉੱਥੇ ਗਈ ਹੋਈ ਸੀ, ਉਹਨੇ ਵੀਡੀਓ ਬਣਾ ਲਈ ਤੇ ਲਿਆ ਸੀ। ਉਹ ਰਾਤ ਵਾਲੇ ਲਿਆਉਣੇ ਤੇ
ਉਹੀ ਨੇ।
ਉਹੀ ਹਾਂ, ਮੈਨੂੰ ਤਾਂ ਬੜਾ ਹੀ ਵਧੀਆ ਲੱਗਦੇ ਨੇ ਇਹ। ਉਹ ਦੂਜੇ ਜਿਹੇ ਕਾਜੂ ਜਿਹੇ ਵਾਲੇ ਨੀ ਮੈਨੂੰ ਵਧੀਆ ਲੱਗਦੇ ਹੁਣ।
ਪ੍ਰੀਤਪਾਲ ਗਈ ਹੋਈ ਹੈ ਜੀ ਉਹਦੀ ਸਹੇਲੀ ਦਾ ਗੁਰਲੀਨ ਦਾ ਹੈਪੀ ਬਰਥਡੇ ਸੀ ਅੱਜ, ਉਹ ਫਿਲਮ ਦੇਖਣ ਆਈਆਂ ਨੇ, ਸੁਨਾਮ ਉਹਨਾਂ ਨਾਲ ਬਾਕੀ ਆਉਣ ਵਾਲੀ ਹੋਊਗੀ ਤਿੰਨ ਵਜੇ ਕਹਿੰਦੇ, ਕਹਿੰਦੇ ਤਿੰਨ ਵਜੇ ਫਿਲਮ ਖਤਮ ਹੋ ਜੂਗੀ। ਇੱਕ ਬੱਸਾਂ ਦਾ ਬਹੁਤ ਔਖਾ ਹੋਇਆ ਪਿਆ ਗਾ, ਇੱਧਰ ਘਾਸੀ ਵਾਲੇ ਪਿੰਡ ਦੀ ਬੱਸਾਂ ਨਹੀਂ ਚੱਲਦੀਆਂ ਹੈਗੀਆਂ। ਹੁਣ ਕਾਲਜ ਜਾਣਾ ਵੀ ਬਹੁਤ ਔਖਾ ਹੋਇਆ ਪਿਆ ਗਾ, ਕਾਲਜ ਵੀ ਨਹੀਂ ਉੱਧਰ ਜਾਇਆ ਜਾਂਦਾ ਹੈਗਾ। ਹੁਣ ਇੱਕ ਤਰੀਕ ਨੂੰ ਦੇਖ ਦਿਆਂਗੇ ਵੀ ਜਦੋਂ ਸੁਨਾਮ ਤੋਂ ਚੜ੍ਹਾ ਕੇ ਆਉਣੀ ਪਿਆ ਕਰੂ, ਸੁਨਾਮ ਤੋਂ ਹੀ ਲੈ ਕੇ ਆਉਣੀ ਪਿਆ ਕਰੂਗੀ। ਅੱਗੇ ਸਾਨੂੰ ਸੌਖਾ ਤੇ ਇੱਥੋਂ ਬਾਹਰ ਤੇ ਇੱਥੇ ਚੜ੍ਹਦੀ ਸੀ ਹੈ ਨਾ, ਅਤੇ ਇੱਥੇ ਹੀ ਲੈ ਆਉਂਦੇ, ਅਤੇ ਜੇ ਘਰੇ ਕੋਈ ਨਹੀਂ ਹੁੰਦਾ ਤਾਂ ਮੈਂ ਵੀ ਜਾ ਕੇ ਸੜਕ 'ਤੇ ਖੜ੍ਹ ਜਾਂਦੀ ਸੀ ਚੱਲ ਸਾਹਮਣੇ। ਅਤੇ ਹੁਣ ਬਹੁਤ ਔਖਾ ਹੋ ਗਿਆ ਸਮਾਂ ਵੀ ਜਿੰਨਾ ਚਿਰ ਬੱਸਾਂ ਨਹੀਂ ਚੱਲਦੀਆਂ ਹੈਗੀਆਂ। ਕੀ ਪੈ ਗਿਆ ਅਤੇ ਬਹੁਤ ਔਖਾ ਹੋ ਰਿਹਾ ਜੀ ਜਿੰਨਾ ਚਿਰ ਬੱਸਾਂ ਨਹੀਂ ਚੱਲਦੀਆਂ ਹੈਗੀਆਂ। ਪਤਾ ਨਹੀਂ ਕਿੰਨਾ ਕੁ ਟਾਈਮ ਨਹੀਂ ਹਜੇ ਚੱਲਣੀਆਂ ਹੈਗੀਆਂ ਬੱਸਾਂ। ਅਤੇ ਸੜਕ ਰੋਡ ਬਣ ਰਿਹਾ ਜੀ, ਉਹਦੇ ਕਰਕੇ ਬੱਸਾਂ ਬੰਦ ਹੋ ਰਹੀਆਂ ਨੇ। ਹੁਣ ਬੱਸਾਂ ਆਪਣੀਆਂ ਜਾਂਦੀਆਂ ਨੇ ਜਿਹੜੀਆਂ ਬੁਢਲਾਡੇ ਨੂੰ, ਭਿੱਖੀ ਵਿੱਚ ਦੀ ਜਾਂਦੀਆਂ ਨੇ, ਸੁਨਾਮ ਤੋਂ ਸਿੱਧਾ ਚੀਮਾ ਭਿੱਖੀ। ਉੱਧਰ 'ਤੇ ਉਹਨੂੰ ਗੇੜ ਵੀ ਬਹੁਤ ਜ਼ਿਆਦਾ ਪੈ ਜਾਊਗਾ ਅਤੇ ਟਾਈਮ ਵੀ ਬਹੁਤ ਜ਼ਿਆਦਾ ਲੱਗਿਆ ਕਰੂਗਾ। ਇੱਧਰ ਦੀ ਤਾਂ ਸਿੱਧੀ ਜਾਂਦੀ ਸੀ ਬੱਸ ਸਿੱਧੀ ਬੁਢਲਾਡੇ ਨੂੰ, ਅਤੇ ਹੁਣ ਪਹਿਲਾਂ ਸੁਨਾਮ ਛੱਡ ਕੇ ਆਉਣੀ ਪਿਆ ਕਰੂਗੀ, ਫਿਰ ਜਦੋਂ ਆਇਆ ਕਰੂ ਲੈ ਕੇ ਆਉਣੀ ਪਿਆ ਕਰੂਗੀ। ਸੁਨਾਮ ਵੀ ਸਾਨੂੰ ਬਕਸੀ ਵਾਲੇ ਵਿੱਚ ਦੀ ਜਾਣਾ ਪੈਂਦਾ ਗਾ, ਇੱਧਰ ਸਿੱਧੀ ਨਹੀਂ ਜਾ ਸਕਦੇ ਹੈਗੇ ਕਿਉਂ ਵੱਟੇ ਪਾਏ ਹੋਏ ਨੇ, ਸੜਕ ਬਣ ਬਣਨ ਲੱਗ ਰਹੀ ਹੈਗੀ, ਰੋਡ ਵੱਟੇ ਪਾ ਦਿੱਤੇ ਨੇ। ਅਸ਼ਮੀਤ ਖਾਣੇ ਨੇ ਲੈ ਜਾ। ਅਸ਼ਮੀਤ ਦਾ ਜ਼ੁਕਾਮ ਮਸਾਂ ਲੋਟ ਆਇਆ ਅਤੇ ਉਹਨੂੰ ਜ਼ੁਕਾਮ ਵਾਸਤੇ ਅਸੀਂ ਨੇ ਦਿੱਤੀ ਸੀ ਇੱਕ ਖਸਖਸ ਅਤੇ ਧਾਗਾ ਮਿਸਰੀ, ਬਦਾਮ, ਇਹ ਤਿੰਨ ਚੀਜ਼ਾਂ ਕੁੱਟ ਕੇ ਦਿੱਤੀ। ਇੱਕ ਹੋਮੋ ਵੈਦਿਕਾਂ ਤੋਂ ਦਵਾਈ ਲਿਆਂਦੀ ਸੀ ਜੀ ਉਹਨੇ, ਅਤੇ ਆਹ ਸ਼ੀਸ਼ੀ ਹੈਗੀ, ਜੇ ਤੁਸੀਂ ਨੇ ਲੈਣੀ ਹੋਵੇ ਤਾਂ ਤੁਸੀਂ ਕਿੱਥੋਂ ਮਰਜ਼ੀ ਹੋਮੋ ਵੈਦਿਕ ਤੋਂ ਜਾ ਕੇ ਲੈ ਸਕਦੇ ਹੋਗੇ। ਅਤੇ ਇਹਦੇ ਨਾਲ ਫਰਕ ਪਿਆ ਜੀ ਅਸਮੀਤ ਨੂੰ, ਜ਼ੁਕਾਮ ਹੀ ਨਹੀਂ ਹਟਦਾ ਤੇ ਨਾ ਕਰਸਾਤ 'ਚ ਨਾ ਸਿਆਲ 'ਚ ਤਾਂ ਹਟਣੀ ਕੀ ਆ, ਠੰਡ ਹੁੰਦੀ ਹੈਗੀ, ਉਹਨੂੰ ਕਰਸਾਤ 'ਚ ਵੀ ਨਹੀਂ ਹਟਦਾ ਤੀ। ਜੇ ਢੋਲਾਂ 'ਚੋਂ ਕਣਕ ਪਾਉਂਦਾ ਉਹ ਦਾਣੇ ਵਾਸਤੇ, ਆਟੇ ਵਾਸਤੇ, ਤਾਂ ਵੀ ਉਹਨੂੰ ਛਿੱਕਾਂ ਲੱਗ ਜਾਂਦੀਆਂ ਤੀਆਂ। ਅਤੇ ਹੁਣ ਬਹੁਤ ਫਰਕ ਪੈ ਗਿਆ, ਹੁਣ ਆਹ ਦਵਾਈ ਨਾਲ ਉਹਨੂੰ ਫਰਕ ਆ ਜੀ। ਇੱਕ ਬਸ ਅਸੀਂ ਨੇ ਇਹ ਦਵਾਈ ਦਿੱਤੀ ਆ, ਖਸ ਖਸ, ਧਾਗਾ ਮਿਸਰੀ, ਬਦਾਮ, ਇਹ ਤਿੰਨ ਚੀਜ਼ਾਂ ਅਸੀਂ ਕੁੱਟ ਕੇ ਦਿੱਤੀਆਂ ਨੇ ਜੀ ਇੱਕ, ਅਤੇ ਇੱਕ ਚਮਚਾ ਹੱਥ ਨੇ ਦੁੱਧ ਨਾਲ ਖਾ ਲੈਂਦਾ, ਇਹ ਵੀ ਦੁੱਧ ਨਾਲ ਹੀ ਲੈ ਲੈਂਦੀ ਤੇ ਦਵਾਈ। ਇਹ ਤਾਂ ਆਪਦੀ ਮਰਜ਼ੀ, ਚਾਹੇ ਪਾਣੀ ਨਾਲ ਲੈ ਲਿਓ, ਚਾਹੇ ਦੁੱਧ ਨਾਲ ਲੈ ਲਿਓ। ਚਲੋ ਜੀ ਆਪਾਂ ਚਾਹ ਪੀ ਕੇ ਆਪਾਂ ਕੱਪੜੇ ਸੁੱਕਣੇ ਪਾ ਲਈਏ, ਹੁਣ ਅੱਜ ਹੈਗੇ ਹਵਾ ਜਿਹੀ ਲੱਗ ਜੂਗੀ ਉਹਦੇ।
ਚਲੋ ਜੀ, ਆਪਾਂ ਕੱਟ ਦਿਆਂਗੇ ਸਬਜ਼ੀ। ਸੰਨੀ ਪਾ ਤੇ ਆਪਾਂ ਨੇ ਜਿਹੜਾ ਟਾਈਮ ਹੈਗਾ ਸਵਾ ਚਾਰ ਹੋ ਗਏ। ਪ੍ਰੀਤਪਾਲ ਵੀ ਆ ਗਈ, ਅਸਮੀਤ ਜਿੰਮ ਵਗ ਗਿਆ। ਆਪਾਂ ਸਬਜ਼ੀ ਕੱਟਦੇ ਆ ਬਿੰਦ ਝੱਟ ਆਪਾਂ ਰਾਜਵਿੰਦਰ ਲਵੇ ਜਾਏ ਉਧਰ, ਉੱਥੇ ਬੈਠੇ ਗੱਲਾਂ ਮਾਰੀ ਗਈਆਂ ਦੋ ਘੰਟੇ। ਫਿਲਮ ਕੈ ਵਜੇ ਤੱਕ ਦੀ?
ਤਿੰਨ। ਇੱਕ ਇੱਕ ਵਜੇ ਸ਼ੁਰੂ ਇੱਕ ਵਜੇ ਸ਼ੁਰੂ ਹੋਈ ਸੀ, ਤਿੰਨ ਵਜੇ ਖਤਮ ਹੋਈ ਸੀ।
ਬੈਂਗਣੀ ਕਹਾਣੀ ਨਿਕਲੇ ਦੇਖੀ ਲੈ। ਅੱਛਾ, ਇੱਕ ਵਜੇ ਸ਼ੁਰੂ,
ਹੂੰ।
ਤਿੰਨ ਵਜੇ ਖਤਮ ਆ।
ਹੂੰ।
ਮੈਂ ਵੀ ਪਿੰਡ ਭੋਗ ਤੇ ਵਗ ਗਈ ਸੀ ਤੇ ਡੈਡੀ ਛੱਡਿਆ ਸੀ, ਉਹੀ ਛੱਡ ਗਿਆ ਸੀ। ਆਪ ਉਹ ਤਾਂਸ ਖੇਡਣ ਵਗ ਗਿਆ ਉੱਥੇ ਗੁਰਦੁਆਰੇ ਤਾਰ ਕੇ। ਮੈਨੂੰ ਕਹਿੰਦਾ ਜਦੋਂ ਭੋਗ ਪੈ ਗਿਆ ਮੈਨੂੰ ਫੋਨ ਕਰਦੀ ਵੀ, ਕਹਿੰਦਾ ਫਿਰ ਮੈਂ ਲੈ ਆਉਂਗਾ। ਇਹ ਤੇ ਮਾਸੀ ਹੋਰਾਂ ਸਕੂਟਰੀ ਤੇ, ਫਿਰ ਤਿੰਨ ਜਾਣੀਆਂ ਤੋਂ ਸਕੂਟਰੀ ਤੇ ਬੈਠਿਆ ਨਹੀਂ ਜਾਂਦਾ। ਤੇ ਸੁਖਵੀਰ ਦੀ ਸਕੂਟਰੀ ਅੱਜ ਹੈ ਨਹੀਂ ਤੇ ਉਹ ਪ੍ਰਭ ਲੈ ਜਾਂਦੀ ਹੁੰਦੀ ਹੈਗੀ ਤੇ ਉਹ ਰਾਜਵਿੰਦਰ ਨਾਲ ਬਾਕੀ। ਮੈਂ ਕਿਹਾ ਚੱਲ ਕੋਈ ਨਾ ਵੀ ਮੈਂ ਮੋਟਰਸਾਈਕਲ ਤੇ ਛੱਡ ਆਉਣਗੇ। ਆਪਣੇ ਵੀ ਸਕੂਟਰੀ ਲਿਆਉਣ ਵਾਲੀ ਆ, ਦੇਖ ਦਿਆਂਗੇ ਜੀਰੀ ਵੱਢ ਕੇ ਉਸ ਤੋਂ ਬਾਅਦ ਲੈ ਕੇ ਆਵਾਂਗੇ, ਸਰਦਾ ਨਹੀਂ ਹੈਗਾ। ਜਦੋਂ ਕਿਤੇ ਜਾਣਾ ਆਉਣਾ ਪੈ ਜਾਂਦਾ ਗਾ ਫਿਰ ਮੈਨੂੰ ਔਖਾ ਹੋ ਜਾਂਦਾ ਗਾ। ਪਹਿਲਾਂ ਹਜੇ ਤੱਕ ਐਂ ਸੀ ਵੀ ਚੱਲ ਸਰੀ ਜਾਂਦਾ ਵੀ ਜਿੰਨਾ ਟਾਈਮ ਸਰਦਾ ਸਾਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਹੁਣ ਲੈਣੀ ਓ ਪਊਗੀ। ਆਪਾਂ ਬੈਂਗਣੀ ਦੀ ਸਬਜ਼ੀ ਅੱਜ ਬਣਾਉਣੇ ਆ। ਮੈਨੂੰ ਮੈਨੂੰ ਘੱਟ ਵਧੀਆ ਲੱਗਦੀ ਹੈਗੀ, ਕਦੇ ਨਹੀਂ ਬਣਾਈ ਹੈਗੀ। ਅੱਜ ਉਰੇ ਭਾਈ ਆਇਆ ਤੇ ਉਦੋਂ ਫਿਰ ਤੇ ਡੈਡੀ ਨੇ ਲੈ ਕਹਿੰਦਾ ਬੈਂਗਣੀ ਲੈਣਾ ਗਾ। ਮੈਂ ਤਾਂ ਸਬਜ਼ੀ ਨਹੀਂ ਹੈਗੀ ਜੀ ਕਾਸੇ ਦੀ, ਮੀਂਹ ਕਰਕੇ ਸਾਰੀਆਂ ਬੇਲਾਂ ਜਿਹੀਆਂ ਖਰਾਬ ਹੋ ਗਈਆਂ, ਸਬਜ਼ੀ ਕੋਈ ਲੱਗਦੀ ਨਹੀਂ। ਸੁਨਾਮ ਤਾਂ ਨਹੀਂ ਤੀ ਮੀਂਹ ਅੱਜ ਪ੍ਰੀਤ?
ਥੋੜੀ ਮੋਟੀ ਕਣੀਆਂ ਸੀ, ਜ਼ਿਆਦਾ ਨਹੀਂ।
ਉਰੇ ਵੀ ਕਣੀਆਂ ਜਿਹੀਆਂ ਆਈਆਂ ਸੀ। ਬਹਿੰਦਾ ਨਹੀਂ ਬਾਹਰੇ ਵੀ ਨਹੀਂ ਲੰਘਣ ਦਿੰਦਾ ਕਿਸੇ ਨੂੰ।
ਅਸਮੀਤ ਕਿੰਨੇ ਛੇ ਵਜੇ ਆਉਂਦਾ ਹੁੰਦਾ ਕਿ ਭੈਣ ਜੀ? ਮੇਰੇ ਤਾਂ ਯਾਦ ਨਹੀਂ ਵੀ ਕਿ ਸੱਤ ਵਜੇ ਆਉਂਦਾ।
ਸੱਤ ਵਜੇ ਆਊਗਾ।
ਸੱਤ ਵਜੇ ਆਉਂਦੇ ਨੇ ਜੀ। ਉਹ ਜਾਂਦੇ ਨੇ ਜਿੰਮ ਜਖੇਪਲ, ਜਖੇਪਲ ਜਾ ਕੇ ਆਉਂਦੇ ਨੇ ਜਿੰਮ। ਪਹਿਲਾਂ ਸੁਨਾਮ ਲੱਗੇ ਹੋਏ ਤੇ ਸੁਨਾਮ ਵਾਲੀ ਪਤਾ ਨਹੀਂ ਬੰਦ ਹੋ ਗਈ, ਹੁਣ ਜਖੇਪਲ ਜਾਂਦੇ ਨੇ। ਹਜੇ ਅਸ਼ਮੀਤ ਨੂੰ ਛੁੱਟੀਆਂ ਨੇ, ਉਹਨਾਂ ਦਾ ਸਕੂਲ ਲੱਗੂਗਾ ਇੱਕ ਤਰੀਕ ਨੂੰ, ਕਹਿੰਦੇ ਤੇ ਕਹਿੰਦੇ ਜਾਵਾਂਗੇ, ਤੀਹ ਤੱਕ ਛੁੱਟੀਆਂ ਤੀ। ਕੱਲ੍ਹ ਨੂੰ ਆ ਤੀਹ ਤਰੀਕ ਹੈ ਨਾ,
ਹੂੰ।
ਐਤਵਾਰ ਦੀ ਇਕੱਤੀ, ਸੋਮਵਾਰ ਦੀ ਇੱਕ ਆ। ਤਿੰਨ ਤਰੀਕ ਦਾ ਜੀ ਹੈਪੀ ਬਰਥਡੇ ਅਸ਼ਮੀਤ ਦਾ, ਤਿੰਨ ਤਰੀਕ ਦਾ ਆ। ਤਾਂ ਟੋਕਾ ਟਾਕਾ ਮੈਨੂੰ ਹੀ ਕਰਨਾ ਪਊਗਾ। ਕਹਿ ਗਿਆ ਤੇ ਅਸ਼ਮੀਤ, ਕਹਿੰਦਾ ਮੰਮੀ ਕਰ ਲਈ ਟੋਕਾ, ਕਹਿੰਦਾ ਫਿਰ ਮੈਨੂੰ ਹਨੇਰਾ ਹੋ ਜਾਂਦਾ ਗਾ। ਮਸ਼ੀਨ ਆਪਾਂ ਨੇ ਉਹ 'ਚ ਪਲੱਗ ਪਵਾ ਲਿਆ ਜੀ, ਪਹਿਲਾਂ ਖਰਾਬ ਹੋ ਰਹੀ ਤੇ ਹੁਣ ਕਰੰਟ ਆਉਂਦਾ ਸੀ ਉਹ 'ਚ। ਅੱਜ ਇਹਨੇ ਵੀ ਆਹ ਮੁੰਡੇ ਨੇ, ਜਵਾਕ ਜਿਹੇ ਨੇ ਜਾ ਕੇ ਸਿੱਧੇ ਹੀ ਹੱਥ ਲਾ ਲਿਆ ਉਹਨੂੰ, ਉਹ ਕਰੰਟ ਮਾਰਿਆ। ਮੈਂ ਕਿਹਾ ਤੈਨੂੰ ਤਾਂ ਹੀ ਤਾਂ ਕਹੀ ਜਾਂਦੀ ਹਾਂ ਵੀ ਭਾਈ ਕਰੰਟ ਆਉਂਦਾ ਗਾ ਇਹ 'ਚ, ਵੀ ਦੇਖ ਕੇ ਹੱਥ ਲਾ। ਇੱਕ ਦਿਨ ਆਪਾਂ ਜਾ ਕੇ ਆਵਾਂਗੇ ਤੋਗਲ, ਉੱਥੇ ਮੇਰੇ ਨਾਨਕੇ ਨਾਨਕੇ ਨੇ ਜੀ ਉੱਥੇ, ਉਹਨਾਂ ਦੇ ਪਾਣੀ ਬਹੁਤ ਜ਼ਿਆਦਾ ਆ ਗਿਆ ਵਿਚਾਰਿਆਂ ਦੇ, ਜਾ ਕੇ ਆਵਾਂਗੇ ਇੱਕ ਦਿਨ। ਮੈਥੋਂ ਹਜੇ ਫੋਨ ਕਰਕੇ ਵੀ ਨਹੀਂ ਪੁੱਛਿਆ ਹੈ ਗਿਆ ਦੁਬਾਰੇ ਵੀ ਕਿੰਨਾ ਕੁ ਘੱਟ ਘੁੱਟ ਗਿਆ। ਉਹ ਉਹ ਵੀ ਖੇਤਾਂ 'ਚ ਰਹਿੰਦੇ ਨੇ ਜੀ ਸਾਡੇ ਵਾਂਗੂ। ਤੇ ਰਾਜ ਭੈਣ ਨੇ ਦੱਸੀ ਤੀ ਤੁਹਾਨੂੰ, ਉਹਨਾਂ ਦੀ ਵੀ ਦੇਖੋ ਵੀਡੀਓ ਪਾਈ ਹੋਈ ਹੈਗੀ। ਹੱਥ ਨੂੰ ਫੋਨ ਕਰਕੇ ਦੇਖੂੰਗੀ, ਕੰਮ ਧੰਦਾ ਨਿਬੇੜ ਕੇ ਫੇਰ ਲਾਉਂਗੀ ਫੋਨ। ਹੁਣ ਤਾਂ ਆਪਾਂ ਸਬਜ਼ੀ ਕੱਟ ਕੇ ਅੱਜ ਮੈਂ ਹਰਪ੍ਰੀਤ ਸਬਜ਼ੀ ਬਣਾ ਬਈ। ਪ੍ਰੀਤਪਾਲ ਦਾ ਸੂਟ ਦੇਖੋ ਜੀ, ਇਹ ਧਰ ਕੇ ਭੁੱਲ ਗਈ, ਦਿਖਾ ਕੇ ਜੀ ਇੱਧਰ। ਚੁੰਨੀ ਆ ਪਈ। ਕਾਹ ਸਾਲ ਹੋ ਗਏ ਨੂੰ ਆਹ ਕਿੱਥੇ ਗਏ ਤੇ ਆਪਾਂ ਕਿਹੜੇ ਪ੍ਰੋਗਰਾਮ ਤੇ ਜਦੋਂ ਇਸ ਮੈਂ ਸੀ,
ਹੂੰ, ਕੀ ਸੀ ਉਹਦਾ?
ਕਿਹੜਾ ਯਾਦ ਰਹਿੰਦਾ?
ਪਤਾ ਨਹੀਂ ਕੀ ਸੀ।
ਇੱਧਰ ਹੋ ਕੇ ਦੇਖੋ ਜੀ, ਆ ਪ੍ਰੀਤਪਾਲ ਦਾ ਸੂਟ ਹੈ, ਮਤਲਬ ਕਈ ਸਾਲ ਹੋ ਗਏ, ਉਹ ਖਰਾਬ ਨਹੀਂ ਹੋਇਆ ਹੈਗਾ।
ਨਹੀਂ, ਕਿੱਥੇ ਗਈ ਸੀ ਉਦੋਂ ਆਪਾਂ?
ਮੇਰੇ ਤਾਂ ਆਪਣੀ ਯਾਦ ਵੀ ਕਿਹੜੇ ਪ੍ਰੋਗਰਾਮ ਤੇ ਗਏ ਸੀ।
ਹੈਗਾ ਕੋਈ ਅਖੰਡ ਪਾਠ ਸੀਗਾ।
ਹਨਾ
ਹੂੰ ਜੋਤੀ ਜੋਤੀ ਕੇ ਸਿੰਮੂ ਇਹਨਾਂ ਦੇ ਕੁਲਵੰਤ ਮਾਸੀ ਕੇ।
ਰਾਣੀ ਸਾਲ ਹੀ ਹੋਇਆ ਨੂੰ ਵੀ ਪਿਛਲੇ ਸਾਲ ਵੀ ਪਾਉਂਦੇ ਹੁੰਦੇ ਤੇ ਰੱਖੜੀ ਨੂੰ ਪਾ ਪਾ ਕੇ ਗਈ ਸੀ, ਮਤਲਬ ਇਹ
ਹੋਰ ਕੀ ਨਾ। ਫਿਰ ਉਹਦੀ ਤਾਂ ਹੈ, ਫਿਰ ਉਹਨੂੰ ਵੀ ਕਿੰਨੇ ਸਾਲ ਹੋ ਗਏ? ਦਸਵੀਂ ਚ ਦਸਵੀਂ ਚ ਅਖੰਡ ਪਾਠ ਕਰਾਇਆ ਸੀ, ਗਿਆਰਵੀਂ, ਬਾਰ੍ਹਵੀਂ, ਹੁਣ ਬਾਰ੍ਹਵੀਂ ਚ ਹੋ ਗਈ, ਤਿੰਨ ਸਾਲ ਹੋ ਗਏ ਨਾ।
ਸਾਲ ਹੀ
ਉਦੋਂ ਦਾ ਹੈਗਾ।
ਖਰਾਬ ਨਹੀਂ ਹੋਇਆ ਹੈਗਾ ਇਹ।
ਹੂੰ।
ਅਠਾਰਾਂ ਸੌ ਦਾ ਬਣਿਆ ਤੀ ਹੈ ਨਾ, ਅਠਾਰਾਂ ਸੌ ਦਾ ਆਇਆ ਸੀ। ਹੁਣ ਦੇਖਦੇ ਹਾਂ ਜੀ, ਕਰਦੇ ਹਾਂ ਵਿਆਹ ਦੀਆਂ ਤਿਆਰੀਆਂ। ਮੈਂ ਤਾਂ ਕਰ ਲਈ, ਇੱਕ ਸੂਟ ਤਾਂ ਲਿਆਂਦਾ ਮੈਂ, ਪਿੱਤੀ ਦਿਖਾਈ ਲਿਆ ਕੇ ਪੁੱਤ।
ਕਿੱਥੇ ਪਿਆ?
ਹਾਂ, ਦੁਪੱਟਾ ਤਾਂ ਮੈਂ ਆਹ ਹੁਣ ਲਈ ਫੜ ਕੇ ਤੇ ਮਾਸੀ ਨੂੰ ਆਖਿਆ ਤੀ ਮਹਾਂ ਲੋਨ ਲਿਆ ਦੀ, ਉਹਨੇ ਲਿਆ ਤੀ। ਸੂਟ ਵੀ ਇੱਥੇ ਪਿਆ, ਅੰਦਰ ਹੀ ਪਿਆ ਹੋਊਗਾ। ਤੁਸੀਂ ਸੂਟ ਦੇਖ ਕੇ ਦੱਸਿਓ ਜੀ ਵੀ ਸੂਟ ਕਿਵੇਂ ਦਾ ਲੱਗਿਆ ਤੁਹਾਨੂੰ, ਵੀ ਸੋਹਣਾ ਗਾ। ਤੇ ਆਪਾਂ ਹੌਲੀ ਹੌਲੀ ਕਰਦੇ ਹਾਂ ਜੀ ਹੁਣ ਵਿਆਹ ਦੀਆਂ ਤਿਆਰੀਆਂ। ਵਿਆਹ 'ਚ ਰਹਿ ਗਏ ਦੋ ਮਹੀਨੇ, ਦੋ ਢਾਈ ਮਹੀਨੇ ਪਏ ਨੇ।
ਦੋ ਹੀ ਰਹਿ ਗਿਆ, ਮਹੀਨਾ ਤਾਂ ਖਤਮ ਹੀ ਆ ਹੁਣ।
ਹੁਣ ਅੰਮਾ ਚੱਲ ਗਿਆਰ੍ਹਵੇਂ ਮਹੀਨੇ 'ਚ ਹੀ ਆ, ਗਿਆਰ੍ਹਵੇਂ ਦੇ ਵੀ ਲਾਸਟ ਤੇ ਜਾ ਰਿਹਾ, ਚੌਵੀ ਤਰੀਕ ਦਾ।
ਮੈਂ ਕਿਵੇਂ ਕੁਛ
ਠੀਕ ਕਰ,
ਜੇ ਪਿਆ ਗਾ।
ਉਲਝਿਆ ਜਿਹਾ ਪਿਆ ਗਾ, ਠੀਕ ਕਰ। ਦੇਖੋ ਜੀ, ਇਹ ਹੈਗਾ ਮੇਰਾ ਸੂਟ, ਇਹ ਮੈਂ ਲੈਤਾ ਹੈਗਾ ਰਾਜਵਿੰਦਰ ਤੋਂ। ਤੇ ਆਪਾਂ ਨੇ ਸ਼ੁਰੂ ਕਰਤਾ ਕੰਮ ਸੂਟਾਂ ਦਾ ਲੈਣ ਦਾ। ਅੱਜ ਇੱਕ ਦੋ ਹੋਰ ਲਿਆਵਾਂਗੇ। ਇਹ ਰੰਗ ਮੈਨੂੰ ਸੋਹਣਾ ਲੱਗਿਆ, ਇਹ ਨਾ ਗੂੜਾ ਨਾ ਫਿੱਕਾ, ਕਿੱਥੇ ਮਰਜ਼ੀ ਪਾ ਲਾ ਇਹ ਸੂਟ ਨੂੰ। ਉਹ ਚੁੰਨੀ ਵੀ ਲਿਆ ਕੇ ਦਿਖਾਈ, ਇਹਦੇ ਨਾਲ ਦੁਪੱਟਾ ਕਿਹੜਾ ਗਾ। ਆਏਂ ਜੀ ਇਕੱਲੇ ਜਾਣੇ ਨੂੰ ਹਨਾ, ਦੁੱਖ ਦੇ ਸੁੱਖ ਦੇ ਸਾਰੇ ਕਿਤੇ ਜਾਣਾ ਪੈਂਦਾ ਗਾ, ਵੀ ਜ਼ਿਆਦਾ ਗੂੜੇ ਵੀ ਨਹੀਂ ਦੇਖਾ ਦੁੱਖ ਸੁੱਖ 'ਚ ਉੱਥੇ ਪਾਏ ਜਾਂਦੇ ਹੈਗੇ। ਜਿਵੇਂ ਭੋਗ ਭਾਗ ਕਿੱਥੇ ਜਾਣਾ ਹੁੰਦਾ ਗਾ, ਫਿਰ ਗੂੜੇ ਜਿਹੇ ਬੁਰੇ ਲੱਗਦੇ ਨੇ। ਇੱਕ ਅੱਧਾ ਸੂਟ ਫਿੱਕਾ ਹੋਵੇ, ਪਰ ਮੈਨੂੰ ਤਾਂ ਸੂਟ ਮੈਂ ਫਿੱਕੇ ਪਾਉਣ ਨਹੀਂ ਦਿੰਦੇ ਹੈਗੇ, ਮੈਂ ਤਾਂ ਸੂਟ ਥੋੜ੍ਹੇ ਜਿਹੇ ਗੂੜੇ ਹੀ ਪਾਉਣੀ ਹੈਗੀ। ਇਹ ਤੇ ਲੈਸ ਜੀ ਲਵਾ ਲੂੰਗੀ ਕੋਈ ਆਹ।
ਹੂੰ।
ਇਹ ਹੈ ਜੀ ਇਹਦੇ ਨਾਲ ਦਾ ਦੁਪੱਟਾ, ਤੁਸੀਂ ਦੇਖੋ। ਇਹਦੇ ਨਾਲ ਦਾ ਰਾਜਵਿੰਦਰ ਨੇ ਵੀ ਸੂਟ ਸਮਿਆ ਕੇ ਪਾ ਰੱਖਿਆ ਹੈਗਾ, ਉਹਦੇ ਪਾਸੇ ਮੈਨੂੰ ਸੋਹਣਾ ਲੱਗਿਆ। ਮੈਂ ਮੇਰਾ ਇਹ 'ਚ ਸੂਟ 'ਤੇ ਜੀ ਤੀ ਵੀ ਮੈਂ ਲਵਾਂ ਇਹ।
ਉਹਨੇ ਲੋਨ ਵੀ ਲਿਆਤੀ ਤੇ ਟਾਪਟਾ ਰੰਗਾ ਕੇ ਲਿਆ ਤਾ, ਕਮੀਜ਼ ਤੇ ਲਵਾ ਲਾਂਗੇ ਟਾਪਟਾ। ਉਹ ਲੋਨ ਸਲਵਾਰ ਤੇ ਲੋਨ ਲੱਗ ਜੂਗੀ। ਕੱਲ੍ਹ ਨੂੰ ਦੇਖਦੇ ਹਾਂ, ਸਵੇਰੇ ਫੜਾਉਣੇ ਆਂਗੇ। ਅਸਮੀਤ ਨਾਲ ਜਾ ਕੇ ਫੜਾਈ, ਨਹੀਂ ਤੇ ਡੈਡੀ ਨੂੰ ਲਈ। ਵਿਆਹ ਦੀ ਤਿਆਰੀ ਤਾਂ ਜੀ ਜਿੰਨਾ ਚਿਰ ਵਿਆਹ ਨਹੀਂ ਹੁੰਦਾ ਹੈਗਾ, ਬਸ ਐਂ ਕਦੇ ਕੁਛ ਲਿਆਂਦਾ। ਅੱਜ ਆ ਨਹੀਂ ਫਿੱਟ ਹੈਗਾ। ਅਸਮੀਤ ਹੋਰੀ ਕਹਿੰਦੇ ਅਸੀਂ ਪੈਂਟ ਕੋਟ ਸਮਾਉਣਾ। ਕਹਿੰਦਾ ਪੈਂਟ ਕੋਟ ਸਮਾਵਾਂਗੇ, ਕੋਈ ਚਿੱਟਾ ਕੁੜਤਾ ਪਜਾਮਾ। ਮੈਂ ਕਿਹਾ ਉਹ ਪਿਆ ਤਾਂ ਹੈਗਾ। ਕਹਿੰਦਾ ਉਹ ਤਾਂ ਵਧੀਆ ਨਹੀਂ ਸਿਉਂਤਾ। ਲੈ ਚਿੱਟਾ ਕੁੜਤਾ ਪਜਾਮਾ ਸਮਾਇਆ ਤੀ ਅਸਮੀਤ ਨੇ, ਸਤਾ ਦਾ ਤੇਰਾਂ ਸੌ ਦਾ ਕੁੜਤਾ ਪਜਾਮਾ ਆਇਆ ਤੀ, ਬਾਰਾਂ ਸੌ ਸਮਾਈ। ਇੱਕ ਦਿਨ ਨਹੀਂ ਪਾਇਆ ਹੈਗਾ, ਐਂ ਪਾ ਕੇ ਬਸ ਉਹਦੀ ਕੱਢਤਾ। ਕਹਿੰਦਾ ਇਹ ਤਾਂ ਮੇਰੇ ਫਿੱਟ ਨਹੀਂ ਹੈਗਾ। ਹੁਣ ਕਹਿੰਦੇ ਪੈਂਟ ਕੋਟ ਸਮਾਵਾਂਗੇ ਅਸੀਂ ਤੇ ਚਿੱਟੇ ਕੁੜਤੇ ਪਜਾਮੇ ਸਮਿਆ ਕਹਿੰਦੇ ਸਮਾਵਾਂਗੇ, ਲਾਲ ਪੱਗਾਂ ਬੰਨਾਂਗੇ ਚਿੱਟੇ ਕੁੜਤੇ ਪਜਾਮਿਆਂ ਨਾਲ ਸਾਰੇ ਜਣੇ, ਸਾਰੇ ਮੁੰਡੇ। ਪੈਂਟ ਕੋਟ ਆ ਉਹ ਕਹਿੰਦੇ ਸੀ।
ਕੁੜੀਆਂ ਨੇ ਵੀ ਇੱਕੋ ਜਿਹੇ ਪਾਉਣੇ ਸੀ। ਕੁੜੀਆਂ ਨੇ ਤਾਂ ਆਪਦੇ ਆਪਦੇ ਰੰਗ ਉਹ ਕਰ ਲਏ।
ਹੁਣ ਤਾਂ ਬੱਚਿਆਂ ਨੂੰ ਨੂੰ ਵੀ, ਛੋਟਿਆਂ ਨੂੰ ਵੀ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਵਿਆਹ ਵਿਆਹ ਹੋ ਰਹੀ ਹੈਗੀ।
ਹੋਰ ਲਾਸਟ ਤਾਂ ਵਿਆਹ ਹੈ।
ਹੁਣ ਜੀ ਆਪਣੇ ਦਿਓਰ ਦਾ ਵਿਆਹ, ਤੇ ਫਿਰ ਤਾਂ ਇਹ ਹੋ ਜਾਂਦਾ ਕਿ ਵੀ ਚਲੋ ਬੱਚਿਆਂ ਦੇ ਚੱਲ ਪੈਂਦੇ ਨੇ ਵਿਆਹ ਹਨਾ, ਤੇ ਵੱਡਿਆਂ 'ਚ ਭਰਤੀ ਜਿਹੇ ਹੋ ਜਾਂਗੇ। ਹੁਣ ਤਾਂ ਜਿੰਨਾ ਚਿਰ ਵਿਆਹ ਨਹੀਂ ਉਹ ਹੁੰਦਾ ਹੈਗਾ, ਬਸ ਉਨਾ ਚਿਰ ਵਿਆਹ ਵਿਆਹ ਲਾ ਰੱਖੀ ਆ, ਵਿਆਹ ਹੋਏ ਵਿਆਹ ਹੋਏ। ਰੋਜ਼ ਸਲਾਹਾਂ ਕਰ ਲੈਂਦੇ ਹਾਂ, ਐਂ ਸੂਟ ਸਮਿਆ ਲਾਂਗੇ, ਐਂ ਲਿਆਵਾਂਗੇ, ਆਹ ਚੀਜ਼ ਕਰ ਲਾਂਗੇ, ਆਹ ਚੀਜ਼ ਕਰ ਲਾਂਗੇ। ਆਪਾਂ ਤਾਂ ਕਰਤਾ ਜੀ ਸ਼ੁਰੂ ਕੰਮ ਸੂਟਾਂ ਦਾ, ਇੱਕ ਸੂਟ ਮੈਂ ਲੈ ਲਿਆ। ਚਲੋ ਜੀ, ਆਪਾਂ ਨੇ ਸਬਜ਼ੀ ਕੱਟ ਲਈ, ਹੁਣ ਜਾਂਦੇ ਆਪਾਂ ਮੱਝਾਂ ਕਣੀ ਤੇ ਮੱਝਾਂ ਨੂੰ ਪਾਣੀ ਪੂਣੀ ਪਿਆਉਣਗੇ, ਕੱਖ ਕੰਡਾ ਪਾਉਣੇ ਆਂਗੇ, ਟੋਕਾ ਕਰ ਦਿਆਂਗੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਕੀ ਹੋ ਗਿਆ?
ਕੁਛ।
ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।